ਕਿਉਂਕਿ ਜ਼ਿੰਦਗੀ ਦੁਖੀ ਹੋਣ ਵਾਸਤੇ, ਡਰਨ ਵਾਸਤੇ ਨਹੀਂ ਮਿਲੀ, ਇਹ ਜ਼ਿੰਦਗੀ ਆਨੰਦ ਲੈਣ ਵਾਸਤੇ ਮਿਲੀ ਹੈ, ਕਿਉਂਕਿ ਸਾਨੂੰ ਆਨੰਦ ਦੇ ਦਾਤੇ ਨੇ ਪੈਦਾ ਕੀਤਾ ਹੈ। ਨਹੀਂ ਤਾਂ ਦੱਸੋ, ਪ੍ਰਮਾਤਮਾ ਨੂੰ ਆਨੰਦ ਕਿਹਾ ਗਿਆ ਕਿ ਨਹੀਂ? ਕਬੀਰ ਸਾਹਿਬ ਨੇ ਕਿਹਾ, "ਜਿਸ ਮਰਨੇ ਤੇ ਜਗ ਡਰੇ, ਮੇਰੇ ਮਨੇ ਆਨੰਦ, ਮਰਨੇ ਹੀ ਤੇ ਪਾਈਏ ਪੂਰਨ ਪਰਮਾਨੰਦ।" ਕਬੀਰ ਸਾਹਿਬ ਨੇ ਆਪਣੀ ਬਾਣੀ 'ਚ ਪ੍ਰਮਾਤਮਾ ਨੂੰ ਆਨੰਦ ਕਿਹਾ ਹੈ, ਪਰਮਾਨੰਦ ਕਿਹਾ ਹੈ। ਤਾਂ ਹੁਣ ਪਰਮਾਨੰਦ ਦਾ ਮਤਲਬ ਕੀ ਹੈ? ਜਿੱਥੇ ਆਨੰਦ ਹੀ ਆਨੰਦ, ਖੁਸ਼ੀਆਂ ਹੀ ਖੁਸ਼ੀਆਂ ਹੈ। ਤਾਂ ਹੁਣ ਜ਼ਰਾ ਗੌਰ ਕਰੋ, ਜੇ ਆਨੰਦ ਅੰਦਰ ਹੋਵੇ ਤਾਂ ਫਿਰ ਬੰਦਾ ਦੁਖੀ ਹੈ, ਤੇ ਇਹਦਾ ਮਤਲਬ ਹਾਲੇ ਇਹਨੂੰ ਤਰੀਕਾ ਹੀ ਨਹੀਂ ਆਂਦਾ, ਆਨੰਦ ਨੂੰ ਸਮਝਿਆ ਹੀ ਨਹੀਂ ਇਹਨਾਂ ਕਿ ਇਹਦੇ ਅੰਦਰ ਕੀ ਕੁਛ ਹੈ। ਅਗਰ ਸਮਝ ਲਵੇ ਤਾਂ ਬੰਦੇ ਨੂੰ ਫਿਰ ਪਤਾ ਲੱਗੇ ਕਿ ਮੈਂ ਕੋਈ ਸਧਾਰਨ ਮਾਮੂਲੀ ਚੀਜ਼ ਨਹੀਂ ਆ, ਮੇਰੀ ਵੀ ਬੜੀ ਅਹਿਮੀਅਤ ਹੈ, ਮੇਰੀ ਵੀ ਬੜੀ ਕੀਮਤ ਹੈ। ਆਪਣੀ ਕੀਮਤ ਨੂੰ ਪਹਿਚਾਣੋ। ਇਸ ਲਈ ਹੰਕਾਰ ਨਹੀਂ ਕਰਨਾ, ਬਲਕਿ ਆਪਣੀ ਕੀਮਤ ਨੂੰ ਜਾਣਨਾ ਹੈ, ਆਪਣੇ ਅੰਦਰਲੇ ਛੁਪੇ ਆਨੰਦ ਨੂੰ ਸਮਝਣਾ ਹੈ ਕਿ ਮੇਰੇ ਅੰਦਰ ਆਨੰਦ ਕੀ ਹੈ, ਮੇਰੇ ਅੰਦਰ ਉਹ ਕਿਹੜੀਆਂ ਰਹਿਮਤਾਂ ਡੇਰਾ ਲਾ ਕੇ ਬੈਠੀਆਂ ਹੋਈਆਂ ਹੈ। ਅਗਰ ਅਸੀਂ ਕਾਮਿਲ ਮੁਰਸ਼ਿਦ, ਕਾਮਿਲ ਗੁਰੂ ਨਾਲ ਜੁੜਾਂਗੇ, ਉਹ ਤੋਂ ਸ਼ਬਦ ਦੀ ਦਾਤ ਲੈ ਕੇ ਆਪਣੇ ਅੰਦਰ ਖੋਜਾਂਗੇ, ਤਾਂ ਫਿਰ ਪਤਾ ਲੱਗੇਗਾ ਕਿਹੜੀਆਂ ਕਿਹੜੀਆਂ ਰੱਬ ਨੇ ਸਾਡੇ ਅੰਦਰ ਤਾਕਤਾਂ, ਸ਼ਕਤੀਆਂ, ਪ੍ਰੇਮ, ਆਨੰਦ, ਸ਼ਾਂਤੀ, ਕੀ ਕੁਝ ਸਾਡੇ ਅੰਦਰ ਰੱਬ ਨੇ ਰੱਖਿਆ ਹੋਇਆ ਹੈ। ਹਾਲੇ ਤੱਕ ਅਸੀਂ ਅਣਜਾਣ ਹੀ ਹਾਂ। ਸਮਝਦੇ ਹੋ ਕਿ ਨਹੀਂ? ਹੁਣ ਜੇ ਕਿਹਾ ਜਾਂਦਾ ਹੈ ਨਾ ਕਿ ਅਰਬ ਵਿੱਚੋਂ ਇੱਕ ਵਾਰ ਇੱਕ ਆਦਮੀ ਨੇ ਇੰਡੀਆ ਆਣਾ ਸੀ, ਤਾਂ ਕਿਸੇ ਨੇ ਪੁੱਛਿਆ ਕਿ ਇੰਡੀਆ ਜਾ ਕੇ ਸਭ ਤੋਂ ਵਧੀਆ ਖਾਣ ਵਾਲੀ ਚੀਜ਼ ਕਿਹੜੀ ਹੈ? ਤਾਂ ਉਹਨਾਂ ਕਿਹਾ, ਭਾਈ, ਉੱਥੇ ਜਾ ਕੇ ਨਾ ਇੱਕ ਨਾਰੀਅਲ ਰੂਪੀ ਫਲ ਆਂਦਾ, ਉਹ ਖਾਣ ਦਾ ਬੜਾ ਸਵਾਦਿਸ਼ਟ ਹੁੰਦਾ ਹੈ, ਉਹ ਜ਼ਰੂਰ ਖਾਈਂ। ਹੁਣ ਉਹਨੂੰ ਪਤਾ ਨਹੀਂ ਸੀ ਨਾਰੀਅਲ ਕੀ ਹੁੰਦਾ ਹੈ, ਨਾਰੀਅਲ ਨੂੰ ਖਾਇਆ ਕਿੱਦਾਂ ਜਾਂਦਾ ਹੈ। 2 ਕੁ ਹਫ਼ਤੇ ਵਾਸਤੇ ਉਹਨੇ ਇੰਡੀਆ ਆਣਾ ਸੀ। 2 ਕੁ ਹਫ਼ਤੇ ਬਾਅਦ ਜਦੋਂ ਉੱਧਰ ਗਿਆ ਤਾਂ ਦੇਖਿਆ ਮੂੰਹ ਸੁੱਜਿਆ ਹੋਇਆ। ਸਮਝਦੇ ਹੋ ਕਿ ਨਹੀਂ? ਮੂੰਹ ਸੁੱਜਿਆ ਹੋਇਆ, ਸਰੀਰ ਤੇ ਵੀ ਐਲਰਜੀ ਜਿਹੀ ਹੋਈ ਹੈ। ਜਦੋਂ ਆਪਣੇ ਦੋਸਤ ਨੂੰ ਮਿਲਿਆ ਜਿਹਨੇ ਕਿਹਾ ਸੀ ਇੰਡੀਆ ਜਾਊਂਗਾ ਤਾਂ ਨਾਰੀਅਲ ਜ਼ਰੂਰ ਖਾਈਂ, ਬੜੀ ਸਵਾਦਿਸ਼ਟ ਚੀਜ਼ ਹੁੰਦੀ ਹੈ। ਉਹ ਆਪਣੇ ਨਾਲ ਬੈਗ 'ਚ ਵੀ ਦੋ ਚਾਰ ਨਾਰੀਅਲ ਲਿਆਇਆ ਸੀ। ਪਰ ਜਦੋਂ ਆਇਆ, ਦੋਸਤ ਨੇ ਪੁੱਛਿਆ, ਯਾਰ, 2 ਹਫ਼ਤਿਆਂ 'ਚ ਤੈਨੂੰ ਕੀ ਹੋ ਗਿਆ? ਇੰਡੀਆ ਗਰਮੀ ਜ਼ਿਆਦਾ ਸੀ, ਪਰ ਅਰਬ 'ਚ ਗਰਮੀ ਕਿਹੜੀ ਘੱਟ ਹੁੰਦੀ ਹੈ? ਆ ਹੋਇਆ ਕੀ ਤੈਨੂੰ? ਆ ਮੂੰਹ ਸੁੱਜ ਗਿਆ, ਸਕਿਨ ਤੇ ਐਲਰਜੀ ਹੋ ਗਈ, ਕੀ ਹੋਇਆ? ਇਹ ਕਹਿੰਦਾ, ਜਿਹੜਾ ਤੂੰ ਕਿਹਾ ਸੀ ਨਾ ਨਾਰੀਅਲ ਖਾਣਾ, ਬਸ ਉਹ ਨਾਰੀਅਲ ਖਾਣ ਨਾਲ ਇਦਾਂ ਹੋ ਗਿਆ। ਉਹ ਕਹਿੰਦਾ, ਕਮਾਲ ਦੀ ਗੱਲ ਹੈ, ਨਾਰੀਅਲ ਦਾ ਪਾਣੀ ਤਾਂ ਸਿਹਤ ਵਾਸਤੇ ਅੱਛਾ ਹੁੰਦਾ, ਨਾਰੀਅਲ ਦੀ ਗਿਰੀ ਤਾਂ ਸਿਹਤ ਵਾਸਤੇ ਅੱਛੀ ਹੁੰਦੀ ਹੈ, ਤੂੰ ਕਹਿੰਦਾ ਨਾਰੀਅਲ ਖਾ ਕੇ ਮੇਰਾ ਇਹ ਹਾਲ ਹੋ ਗਿਆ, ਮਤਲਬ ਕਿ ਮੈਂ ਸਮਝਿਆ ਨਹੀਂ। ਉਹ ਕਹਿੰਦਾ, ਸਮਝਣਾ ਕੀ ਹੈ? ਤੂੰ ਕਹਿੰਦਾ ਨਾਰੀਅਲ ਖਾਈਂ, ਮੈਂ ਖਾਧਾ ਬੇਸਵਾਦਾ ਜਿਹਾ ਨਾਰੀਅਲ, ਨਾ ਕੋਈ ਸਵਾਦ, ਉਲਟਾ ਖਾ ਖਾ ਕੇ ਮੇਰਾ ਮੂੰਹ ਛਿੱਲ ਹੋ ਗਿਆ ਔਰ ਦੇਖ ਮੇਰਾ ਕੀ ਹਾਲ ਹੋ ਗਿਆ। ਉਹ ਕਹਿੰਦਾ, ਕਮਾਲ ਦੀ ਗੱਲ ਹੈ ਯਾਰ, ਮੈਂ ਹਾਲੇ ਵੀ ਨਹੀਂ ਸਮਝਿਆ, ਓਏ ਤੂੰ ਖਾਧਾ ਕਿੱਦਾਂ ਨਾਰੀਅਲ ਨੂੰ? ਉਹਨੇ ਆਪਣੇ ਬੈਗ ਚੋਂ ਨਾਰੀਅਲ ਕੱਢਿਆ, ਉਹਦੇ ਬਾਲ ਤੋੜੇ, ਕਹਿੰਦਾ, ਦੇਖ, ਐਦਾਂ ਖਾਧਾ, ਐਦਾਂ। ਹੁਣ ਬਾਲ ਤੋੜ ਤੋੜ ਕੇ ਖਾ ਗਿਆ, ਤੇ ਜਦੋਂ ਉਹ ਆਇਆ ਥੱਲੜਾ ਨਾਰੀਅਲ, ਉਹਨੂੰ ਚੱਕ ਕੇ ਸੁੱਟ ਦਿੱਤਾ। ਕਹਿੰਦਾ, ਇਹ ਤਾਂ ਗਿਟਕ ਆ, ਗਿਟਕ ਸਖਤ ਹੁੰਦੀ ਹੈ ਨਾ, ਗਿਟਕ ਸੁੱਟ ਦਿੱਤੀ, ਉੱਪਰਲੇ ਬਾਲ ਜੇ ਖਾ ਲਏ। ਉਹਨਾਂ ਮੱਥੇ ਹੱਥ ਮਾਰਿਆ, ਉਹ ਕਹਿੰਦਾ, ਭਾਈ, ਤੂੰ ਕੀ ਕਰ ਰਿਹਾ ਹੈ? ਆ ਸੁੱਟਣ ਵਾਲੀ ਚੀਜ਼ ਖਾਈ ਜਾਂਦਾ ਤਾਂ ਖਾਣ ਵਾਲੀ ਚੀਜ਼ ਸੁੱਟੀ ਜਾਂਦਾ ਹੈ, ਤਾਂ ਹਾਲ ਤਾਂ ਫੇਰ ਹੋਣਾ ਹੀ ਹੈ ਤੇਰਾ।
ਫਿਰ ਉਹਨੇ ਉਹ ਜਿਹੜਾ ਸੁੱਟਿਆ ਸੀ ਨਾ, ਉਹਨੂੰ ਤੋੜਿਆ, ਉਹ ਚੋਂ ਪਾਣੀ ਗਲਾਸ 'ਚ ਪਾਇਆ, ਫਿਰ ਉਹ ਚੋਂ ਗਿਰੀ ਕੱਢ ਕੇ ਦਿੱਤੀ ਖਾਣ ਨੂੰ। ਉਹਨੇ ਜਦੋਂ ਖਾਧੀ, ਉਹ ਕਹਿੰਦਾ, ਵਾਹ, ਇਹ ਤਾਂ ਸਵਾਦ ਹੀ ਬੜੀ ਹੈ, ਮਿੱਠੀ ਗਿਰੀ, ਨਾਰੀਅਲ ਪਾਣੀ ਬੜਾ ਮਿੱਠਾ। ਉਹ ਕਹਿੰਦਾ, ਮੈਂ ਪਾਗਲ, ਮੈਂ ਤੈਨੂੰ ਗਿਟਕ ਸਮਝ ਕੇ ਸੁੱਟਦਾ ਰਿਹਾ, ਕਿਉਂਕਿ ਜਦੋਂ ਅੰਬ ਖਾਂਦੇ ਆ, ਵਿੱਚੋਂ ਗਿਟਕ ਨਿਕਲਦੀ ਸਖਤ ਜਿਹੀ, ਸੁੱਟ ਦਿੰਦਾ ਬੰਦਾ। ਜਾਂ ਬੰਦਾ ਹੋਰ ਕੋਈ ਫਲ ਖਾਂਦਾ ਹੈ, ਕਈਆਂ 'ਚ ਗਿਟਕਾਂ ਹੁੰਦੀਆਂ, ਆੜੂ ਲੈ ਲਓ, ਗਿਟਕ ਹੁੰਦੀ ਹੈ, ਬੰਦਾ ਸੋਚ ਕੇ ਸੁੱਟ ਦਿੰਦਾ ਹੈ। ਲੀਚੀ ਖਾਂਦਾ ਹੈ, ਗਿਟਕ ਹੁੰਦੀ ਹੈ, ਠੀਕ ਹੈ, ਇਦਾਂ ਹੁੰਦਾ ਕਿ ਨਹੀਂ? ਹੁਣ ਉਹ ਨਾਰੀਅਲ ਨੂੰ ਵੀ ਇਹੀ ਸਮਝਦਾ ਸੀ ਕਿ ਨਾਰੀਅਲ ਵੀ ਏਦਾਂ ਹੀ ਆ ਕਿ ਉੱਪਰੋਂ ਵਾਲ ਖਾ ਲਓ ਤਾਂ ਵਿਚਲੀ ਆਹ ਤਾਂ ਗੋਲ ਜਿਹੀ ਗਿਟਕ, ਸੁੱਟ ਦਿਓ ਇਸ ਨੂੰ। ਉਹਨੇ ਮੱਥੇ ਹੱਥ ਮਾਰਿਆ, ਕਹਿੰਦਾ, ਭਰਾਵਾ, ਨਾਰੀਅਲ 'ਚ ਤਾਂ ਬਹੁਤ ਫਾਇਦਾ, ਪਰ ਜੇ ਤੈਨੂੰ ਹੀ ਖਾਣ ਦਾ ਢੰਗ ਨਾ ਆਵੇ ਤਾਂ ਮੈਂ ਕੀ ਕਰਾਂ? ਸਮਝਦੇ ਹੋ ਕਿ ਨਹੀਂ? ਹੁਣ ਉਹ ਬੰਦੇ ਦੀ ਗੱਲ ਤੇ ਹੱਸਦੇ ਹੋ, ਪਰ ਤੁਹਾਡਾ ਵੀ ਸਾਰਿਆਂ ਦਾ ਇਹੀ ਹਾਲ ਹੈ। ਜਰਾ ਗੌਰ ਕਰਨਾ, ਅੱਜ ਤੁਸੀਂ ਵੀ ਜਿਹੜੇ ਕਈ ਵਾਰ ਬੰਦਾ ਕਹਿੰਦਾ ਬੜਾ ਦੁਖੀ ਆ, ਸੁੱਜੇ ਪਏ ਹੋ ਦੁੱਖਾਂ ਦੇ ਨਾਲ, ਪਰੇਸ਼ਾਨੀਆਂ ਦੇ ਨਾਲ, ਤਕਲੀਫਾਂ ਦੇ ਨਾਲ, ਡਰ ਦੇ ਨਾਲ, ਚਿੰਤਾਵਾਂ ਦੇ ਨਾਲ। ਇਹ ਕਾਰਨ ਕੀ ਹੈ? ਕਾਰਨ ਇਹੀ ਹੈ ਕਿ ਜਿਹੜੀ ਖਾਣ ਵਾਲੀ ਚੀਜ਼ ਹੈ ਉਹ ਅਸੀਂ ਖਾਂਦੇ ਨਹੀਂ, ਤਾਂ ਜਿਹੜੀ ਛੱਡਣ ਵਾਲੀ ਹੈ ਉਹ ਅਸੀਂ ਦਿਨ ਰਾਤ ਖਾਈ ਜਾਂਦੇ ਹਾਂ। ਇਹਦਾ ਸੋਚ ਕੇ ਦੇਖੋ, ਕਿਹੜੀ ਚੀਜ਼ ਹੈ ਜੋ ਖਾਣ ਵਾਲੀ ਹੈ, ਖਾਣ ਦਾ ਮਤਲਬ ਅੰਦਰ ਜਾਣੀ ਚਾਹੀਦੀ ਹੈ, ਤਾਂ ਕਿਹੜੀ ਚੀਜ਼ ਹੈ ਜੋ ਛੱਡਣੀ ਚਾਹੀਦੀ ਹੈ? ਜਰਾ ਜਵਾਬ ਦੇਣਾ। ਸੱਚ ਅੰਦਰ ਲਿਜਾਣ ਵਾਲੀ ਚੀਜ਼ ਹੈ ਔਰ ਝੂਠ ਛੱਡਣ ਵਾਲੀ ਚੀਜ਼ ਹੈ। ਪਰ ਚੱਲਦਾ ਕੀ ਹੈ ਸਾਡੇ ਅੰਦਰ ਬਾਹਰ ਕੀ ਜਾਂਦਾ? ਝੂਠ ਅੰਦਰ, ਝੂਠ ਬਾਹਰ। ਸਮਝਦੇ ਹੋ? ਨਸ਼ੇ ਛੱਡਣ ਵਾਲੀ ਚੀਜ਼ ਹੈ, ਉਹ ਅੰਦਰ ਜਾ ਰਹੇ ਹੈ। ਤਾਂ ਦੁੱਧ, ਘੇ, ਫਲ, ਫਰੂਟ ਖਾਣ ਵਾਲੀ ਚੀਜ਼ ਹੈ, ਉਹ ਛੱਡਦੇ ਜਾ ਰਹੇ ਨੇ, ਯਾਰ ਮੇਰੇ ਤੋਂ ਜੂਸ ਨਹੀਂ ਪੀ ਹੁੰਦਾ, ਮੇਰੇ ਤੋਂ ਫਰੂਟ ਨਹੀਂ ਖਾ ਹੁੰਦੇ। ਸਮਝਦੇ ਹੋ ਕਿ ਨਹੀਂ? ਤਾਂ ਹੋਰ ਨਸ਼ੇ ਜਿੱਦਾਂ ਮਰਜ਼ੀ, ਉਹਨਾਂ ਤੋਂ ਬਿਨਾਂ ਮੇਰੇ ਤੋਂ ਰਹਿ ਨਹੀਂ ਹੁੰਦਾ। ਜਰਾ ਸਮਝਣਾ ਸਾਰਿਆਂ ਨੇ, ਪਰਮਾਤਮਾ ਦੀ ਬੰਦਗੀ ਨੂੰ ਛੱਡਦੇ ਜਾ ਰਹੇ ਆ ਤਾਂ ਨਿੰਦਿਆ ਚੁਗਲੀ ਉਹ ਫੜਦੇ ਜਾ ਰਹੇ ਆ। ਨਿੰਦਿਆ ਚੁਗਲੀ ਭਾਵੇਂ ਸਾਰੀ ਸਾਰੀ ਰਾਤ ਚੱਲੀ ਜਾਵੇ, ਹੋ ਜਾਂਦਾ ਕਿ ਨਹੀਂ? ਜਰਾ ਸੋਚ ਕੇ ਦੇਖਣਾ। ਜੇ ਗੱਲ ਸੱਚ ਹੈ ਤਾਂ ਹੱਥ ਖੜਾ ਕਰੋ, ਤਾਂ ਜੇ ਲੱਗਦਾ ਕਿ ਨਹੀਂ ਐਵੇਂ ਹੀ ਹੈ ਤਾਂ ਫਿਰ ਰਹਿਣ ਦਿਓ। ਬੁਰਾਈ ਨੂੰ ਅਸੀਂ ਫੜਦੇ ਆ। ਇੱਕ ਬੰਦੇ ਨੇ ਕੋਈ ਲੜਾਈ ਝਗੜੇ ਵਾਲੀ ਫਿਲਮ ਭਾਵੇਂ ਉਹਨੂੰ ਸਾਰੀ ਰਾਤ ਦਿਖਾਈ ਜਾਓ, 3-3 ਘੰਟੇ ਦੇਖ ਲਏਗਾ, ਪਰ ਰੱਬ ਦਾ ਨਾਮ ਜਿਹਨੇ ਸਾਡੇ ਜੀਵਨ 'ਚ ਸ਼ਾਂਤੀ ਲਿਆਣੀ ਹੈ, ਆਨੰਦ ਲਿਆਣਾ, ਖੁਸ਼ੀਆਂ ਲਿਆਣੀਆਂ ਹੈ, ਉਹਨੂੰ ਅਸੀਂ ਛੱਡ ਦਿੰਦੇ ਹਾਂ। ਇਹ ਹੁਣ ਉਹੀ ਹਾਲ ਆ ਨਾ ਨਾਰੀਅਲ ਦੀ ਗੱਲ, ਕਿ ਜਿਹੜੀ ਛੱਡਣ ਵਾਲੀ ਹੈ ਉਹਨੂੰ ਖਾਈ ਜਾਂਦੇ ਆ, ਤਾਂ ਜਿਹੜੀ ਖਾਣ ਵਾਲੀ ਉਹਨੂੰ ਛੱਡੀ ਜਾਂਦੇ ਆ, ਤਾਂ ਫਿਰ ਸਰੀਰ ਦੇ ਉੱਪਰ ਸੋਜ ਤਾਂ ਪੈਣੀ ਹੈ, ਤਕਲੀਫਾਂ ਦੁੱਖ ਤਾਂ ਆਣੀਆਂ ਹੀ ਹੈ। ਹੁਣ ਫਾਇਦੇ ਵਾਲੀ ਚੀਜ਼ ਨੂੰ ਪਕੜਾਂਗੇ ਕਿ ਮੈਂ ਐਕਸਰਸਾਈਜ਼ ਕਰਨੀ ਹੈ, ਮੇਰੇ ਵਾਸਤੇ ਫਾਇਦੇਮੰਦ ਹੈ, ਮੈਂ ਨੇਕ ਰਸਤੇ ਚੱਲਣਾ, ਮੇਰੇ ਵਾਸਤੇ ਫਾਇਦੇਮੰਦ ਹੈ, ਮੈਂ ਸੱਚ ਦੇ ਮਾਰਗ ਤੇ ਚੱਲਣਾ ਹੈ, ਸੰਤਾਂ ਦੀ ਸੰਗਤ 'ਚ ਬੈਠਣਾ ਹੈ, ਮੇਰੇ ਵਾਸਤੇ ਫਾਇਦੇਮੰਦ ਹੈ, ਯਾਨੀ ਅੱਛਾਈ ਮੈਂ ਕਰਨੀ ਹੈ, ਨੇਕੀ ਮੈਂ ਕਰਨੀ ਹੈ, ਮੇਰੇ ਵਾਸਤੇ ਫਾਇਦੇਮੰਦ ਹੈ, ਤਾਂ ਬੁਰਾਈ ਨੂੰ ਮੈਂ ਛੱਡਣਾ ਹੈ, ਨਸ਼ੇ ਕਰਨੇ ਛੱਡਣੇ ਹੈ, ਠੇਕੇ ਜਾਣਾ ਬੰਦ ਕਰਨਾ ਹੈ, ਮੈਂ ਜੂਆ ਛੱਡਣਾ ਹੈ, ਨਿੰਦਿਆ ਚੁਗਲੀ ਛੱਡਣੀ ਹੈ, ਕਿਉਂਕਿ ਇਹ ਉਹ ਛਿਲਕੇ ਆ, ਅਗਰ ਇਹਨੂੰ ਪਕੜੂੰਗਾ ਤਾਂ ਮੇਰੇ ਜੀਵਨ 'ਚ ਫਿਰ ਦੁੱਖ ਹੀ ਆਣੇ। ਜੇ ਮੈਂ ਜੀਵਨ 'ਚ ਖੁਸ਼ੀਆਂ ਚਾਹੁੰਦਾ ਤਾਂ ਇਹ ਚੀਜ਼ ਮੈਨੂੰ, ਕਹਿ ਦਿਓ, ਛੱਡਣੀ ਪੈਣੀ ਹੈ ਔਰ ਉਹ ਮਿੱਠਾ ਪ੍ਰਮਾਤਮਾ ਦੇ ਨਾਮ ਰੂਪੀ ਅੰਮ੍ਰਿਤ ਨੂੰ ਪੀਣਾ ਪੈਣਾ ਹੈ, ਉਹਦੀ ਬੰਦਗੀ ਦੀ ਗਿਰੀ ਖਾਣੀ ਪੈਣੀ ਹੈ, ਫੇਰ ਹੀ ਜੀਵਨ 'ਚ ਸਵਾਦ ਆਣਾ ਹੈ, ਫੇਰ ਹੀ ਜੀਵਨ 'ਚ ਤਾਕਤ ਮਿਲਣੀ ਹੈ, ਸ਼ਕਤੀ ਮਿਲਣੀ ਹੈ, ਨਹੀਂ ਤਾਂ ਬਸ ਫਿਰ ਉਹੀ ਗੱਲ ਹੈ।
ਜਿੱਦਾਂ ਨਾਰਾਇਣ ਸਵਾਮੀ ਨੇ ਕਿਹਾ ਕਿ ਕਿੱਦਾਂ ਤੇਰੀ ਉਮਰ ਬੀਤ ਰਹੀ ਹੈ, ਆਪ ਸੋਚ ਕੇ ਦੇਖ, ਕਿ ਨਾਰਾਇਣ ਸਤਸੰਗ ਆ ਸੀਖ ਆਨੰਦ ਕੀ ਰੀਤ, ਕਿ ਸੰਤਾਂ ਦੀ ਸੰਗਤ ਵਿੱਚ ਆ ਕੇ ਸਿੱਖ ਕਿ ਕਿੱਦਾਂ ਆਨੰਦ ਨਾਲ ਜ਼ਿੰਦਗੀ ਜੀਣੀ ਹੈ, ਕਿੱਦਾਂ ਖੁਸ਼ੀ ਨਾਲ ਜ਼ਿੰਦਗੀ ਜੀਣੀ ਹੈ। ਉਹ ਤਰੀਕਾ ਸਾਨੂੰ ਸਤਸੰਗ ਵਿੱਚ ਬਹਿ ਕੇ ਮਿਲਦਾ ਹੈ। ਨਹੀਂ ਤਾਂ ਕਿਹਾ ਗਿਆ ਹੈ, ਦੁੱਖ ਦਰਦ ਭੈ ਚਿੰਤਾ ਮੇ ਗਈ ਉਮਰ ਤੇਰੀ, ਕਿ ਸਾਰੀ ਜ਼ਿੰਦਗੀ ਤੇਰੀ ਦੁੱਖਾਂ ਵਿੱਚ ਹੀ ਬੀਤ ਗਈ, ਦਰਦਾਂ ਵਿੱਚ ਹੀ ਬੀਤ ਗਈ, ਭੈ ਦੇ ਵਿੱਚ ਹੀ ਬੀਤ ਗਈ, ਚਿੰਤਾਵਾਂ ਵਿੱਚ ਹੀ ਬੀਤ ਗਈ। ਕਿ ਇਦਾਂ ਹੀ ਜ਼ਿੰਦਗੀ? ਇਹ ਨਾ ਹੋਵੇ ਕਿ ਦੁੱਖ ਦਰਦ ਭੈ ਚਿੰਤਾ ਕਰਦੇ ਕਰਦੇ ਚਿਤਾ ਤੇ ਪਹੁੰਚ ਜਾਈਏ, ਕਿਉਂਕਿ ਫਿਰ ਚਿਤਾ ਵੀ ਕੋਈ ਦੂਰ ਨਹੀਂ ਹੁੰਦੀ। ਜਿਹੜਾ ਜ਼ਿਆਦਾ ਚਿੰਤਾ ਕਰਦਾ ਹੈ ਤਾਂ ਫਿਰ ਚਿਤਾ ਤੇ ਵੀ ਜਲਦੀ ਲੇਟ ਜਾਂਦਾ ਹੈ। ਤਾਂ ਹੀ ਤਾਂ ਅਸੀਂ ਦੱਸੀਦਾ ਕਿ ਚਿੰਤਾ ਔਰ ਚਿਤਾ ਦੇ ਵਿੱਚ ਇੱਕ ਬਿੰਦੀ ਦਾ ਫਰਕ ਹੈ। ਚਿੰਨ ਉੱਤੇ ਬਿੰਦੀ ਲੱਗ ਗਈ, ਕੀ ਬਣ ਗਿਆ? ਚਿੰਤਾ। ਬਿੰਦੀ ਹਟਾ ਦਿਓ, ਕੀ ਬਣ ਗਿਆ? ਚਿਤਾ। ਚਿਤਾ ਯਾਨੀ ਅਰਥ ਜਿੱਥੇ ਆਪਾਂ ਲੱਕੜਾਂ ਰੱਖ ਕੇ ਸਾੜਦੇ ਹਾਂ। ਹੁਣ ਇੱਕ ਬਿੰਦੀ ਦਾ ਫਰਕ ਹੈ। ਹੁਣ ਜਰਾ ਗੌਰ ਕਰਨਾ, ਬਿੰਦੀ ਕਿੱਥੇ ਲੱਗਦੀ ਹੈ? ਇੱਥੇ ਲੱਗਦੀ ਹੈ ਨਹੀਂ? ਲਾਉਂਦੇ ਹੋ ਨਾ ਤੁਸੀਂ ਬਿੰਦੀ ਇੱਥੇ। ਔਰ ਚਿੰਤਾ ਵੀ ਜਿੰਨੀ ਹੁੰਦੀ ਹੈ, ਟੈਨਸ਼ਨ ਜਿੰਨੀ ਹੁੰਦੀ ਹੈ, ਇੱਥੇ ਕੀ ਹੁੰਦੀ ਹੈ। ਬੰਦਾ ਜਦੋਂ ਚਿੰਤਾ ਕਰਦਾ ਐਵੇਂ ਬਹਿ ਜਾਂਦਾ ਮੱਥਾ ਫੜ ਕੇ, ਓਏ ਮੈਨੂੰ ਟੈਨਸ਼ਨ ਹੈ ਬਹੁਤ, ਮੈਨੂੰ ਟੈਨਸ਼ਨ ਹੈ ਬਹੁਤ, ਚਿੰਤਾ ਹੈ ਮੈਨੂੰ। ਹੁਣ ਜ਼ਰਾ ਗੌਰ ਕਰਨਾ, ਇੱਥੇ ਚਿੰਤਾ ਵੀ ਰਹਿੰਦੀ ਹੈ, ਪਰ ਇੱਥੇ ਹੀ ਅੰਦਰ ਆਨੰਦ ਤੱਕ ਪਹੁੰਚਣ ਦਾ ਦਰਵਾਜ਼ਾ ਵੀ ਹੈ, ਜਿਹਨੂੰ ਦਸਵਾਂ ਦਵਾਰ ਕਿਹਾ ਜਾਂਦਾ ਹੈ। ਹੁਣ ਜਿਹੜੇ ਦਰਵਾਜ਼ੇ ਦੇ ਬਾਹਰ ਬੈਠੇ ਹੈ ਉਹ ਚਿੰਤਾ ਕਰਦੇ ਹੈ, ਕਿਉਂਕਿ ਦਰਵਾਜ਼ੇ ਦੇ ਬਾਹਰ ਚਿੰਤਾ ਹੈ। ਤਾਂ ਜਿਨ੍ਹਾਂ ਨੂੰ ਗੁਰੂ ਦੇ ਕੋਲੋਂ ਕੁੰਜੀ ਮਿਲ ਜਾਂਦੀ ਹੈ, ਯੁਕਤੀ ਮਿਲ ਜਾਂਦੀ, ਉਹ ਤਾਂ ਦਰਵਾਜ਼ਾ ਖੋਲ ਕੇ ਆਨੰਦ ਵਿੱਚ ਦਾਖਲ ਹੋ ਜਾਂਦੇ ਆ। ਹੁਣ ਜ਼ਰਾ ਗੌਰ ਕਰਨਾ, ਤਾਂ ਹੀ ਕਿਹਾ ਨਾਰਾਇਣ ਸਤਸੰਗ ਆ ਸੀਖ ਆਨੰਦ ਕੀ ਰੀਤ, ਕਿ ਸੰਤਾਂ ਦੀ ਸੰਗਤ ਵਿੱਚ ਆ ਕੇ ਤਰੀਕਾ ਸਿੱਖ ਕੇ ਮੈਂ ਦੁੱਖਾਂ ਚੋਂ, ਇਹ ਦੁੱਖ ਚੋਂ, ਇਹ ਦਰਦ ਚੋਂ, ਇਹ ਭੈ ਚੋਂ, ਇਹ ਚਿੰਤਾ ਚੋਂ ਆਨੰਦ ਵਿੱਚ ਕਿੱਦਾਂ ਦਾਖਲ ਹੋ ਸਕਦਾ, ਸੰਤਾਂ ਕੋਲੋਂ ਤਰੀਕਾ ਸਿੱਖ। ਹੁਣ ਜ਼ਰਾ ਗੌਰ ਕਰਨਾ, ਘਰ ਦਾ ਲੌਕ ਲੱਗ ਜਾਵੇ, ਤੁਸੀਂ ਘਰ ਦੇ ਬਾਹਰ ਬੈਠੇ ਹੋ ਤਾਂ ਦੁੱਖ ਹੋਏਗਾ ਕਿ ਨਹੀਂ? ਬਾਰਿਸ਼ ਆ ਜਾਵੇ, ਧੁੱਪ ਹੋਵੇ, ਗਰਮੀ ਹੋਵੇ, ਮੀਂਹ ਹੋਵੇ, ਹਨੇਰੀ ਹੋਵੇ, ਬੰਦਾ ਕਹਿੰਦਾ ਹਾਏ ਬੜਾ ਦੁਖੀ ਆ, ਮੇਰੇ ਘਰ ਦੀ ਚਾਬੀ ਗੁਆਚ ਗਈ, ਦਰਵਾਜ਼ਾ ਖੁੱਲਦਾ ਨਹੀਂ, ਮੈਂ ਬਾਹਰ ਹੀ ਬੈਠਾ ਹਾਂ। ਤਾਂ ਹੁਣ ਜਿਹਦੇ ਕੋਲ ਚਾਬੀ ਹੋਵੇ ਫਿਰ ਉਹਨੂੰ ਨਾ ਗਰਮੀ ਦੀ ਫਿਕਰ, ਨਾ ਬਰਸਾਤ ਦੀ ਫਿਕਰ, ਕਿਉਂਕਿ ਜਦੋਂ ਬਰਸਾਤ ਆਉਣ ਵਾਲੀ ਹੋਣੀ ਹੈ ਜਾਂ ਗਰਮੀ ਹੈ ਜਾਂ ਸਰਦੀ ਹੈ, ਉਹਨਾਂ ਫਟਾਫਟ ਚਾਬੀ ਘੁਮਾਣੀ ਹੈ, ਦਰਵਾਜ਼ਾ ਖੋਲ੍ਹਣਾ, ਅੰਦਰ ਜਾ ਕੇ ਜੇ ਗਰਮੀ ਹੈ ਤਾਂ ਏਸੀ ਲਾ ਲੈਣਾ ਹੈ, ਜੇ ਸਰਦੀ ਹੈ ਤਾਂ ਹੀਟਰ ਲਾ ਲੈਣਾ ਹੈ। ਚਲੋ ਏਸੀ ਕਈਆਂ ਦੇ ਘਰਾਂ 'ਚ ਨਹੀਂ ਹੁੰਦਾ, ਕੂਲਰ ਲਾ ਲਏਗਾ, ਪੱਖਾ ਲਾ ਲਏਗਾ, ਕੁਛ ਤਾਂ ਕਰੇਗਾ ਹੀ, ਸਮਝਦੇ ਹੋ ਕਿ ਨਹੀਂ? ਬਚਾਅ ਕਰ ਲਏਗਾ, ਸ਼ਾਂਤੀ ਨਾਲ ਬਹਿ ਜਾਏਗਾ ਕਿ ਲੈ ਵੀ ਘਰ ਆ ਗਏ, ਆਨੰਦ ਆ ਗਿਆ। ਬਸ ਇਸੇ ਤਰ੍ਹਾਂ ਜਦ ਤੱਕ ਅਸੀਂ ਇੱਥੇ ਬਾਹਰ-ਬਾਹਰ ਹੀ ਘੁੰਮਦੇ ਆ ਨਾ, ਦੁੱਖ, ਦਰਦ, ਚਿੰਤਾ, ਪਰੇਸ਼ਾਨੀ, ਭੈ ਹਮੇਸ਼ਾ ਸਾਡੇ ਨਾਲ ਨਾਲ ਰਹਿਣਾ ਹੈ। ਪਰ ਜਿੱਦਾਂ ਹੀ ਸਾਨੂੰ ਉਹ ਕੁੰਜੀ ਮਿਲ ਜਾਂਦੀ ਹੈ ਆਨੰਦ ਦੀ, ਜਿੱਦਾਂ ਹੀ ਸਾਨੂੰ ਚਾਬੀ ਮਿਲ ਜਾਂਦੀ ਹੈ, ਤਾਂ ਫਿਰ ਅਸੀਂ ਉਹ ਘਰ ਦਾ ਦਰਵਾਜ਼ਾ ਖੋਲ੍ਹਦੇ ਹਾਂ ਔਰ ਅੰਦਰ ਚਲੇ ਜਾਂਦੇ। ਫਿਰ ਬਾਹਰ ਜਿੱਦਾਂ ਦੇ ਮਰਜ਼ੀ ਤੂਫਾਨ, ਮੀਂਹ, ਹਨੇਰੀਆਂ ਚੱਲਦੀਆਂ ਰਹਿਣ, ਬੰਦੇ ਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਬੰਦਾ ਕਹਿੰਦਾ ਮੈਂ ਆਪਣੇ ਆਨੰਦ ਦੇ ਘਰ 'ਚ ਪਹੁੰਚ ਗਿਆ।
ਇਸ ਲਈ ਸਮਝਣਾ ਜ਼ਰਾ। ਹੁਣ ਇੱਧਰ ਗੱਲ ਪੂਰੀ ਕਰੀਏ, ਫਿਰ ਸਤਸੰਗ ਦੀ ਸਮਾਪਤੀ ਕਰੀਏ, ਕਿਉਂਕਿ ਸਮਾਂ ਕਾਫੀ ਹੋ ਗਿਆ ਹੈ। ਗੱਲ ਕਿਹੜੀ ਪੂਰੀ ਕਰਨੀ ਹੈ? ਖਵਾਜਾ ਸਾਹਿਬ ਦੀ। ਸਮਝਦੇ ਹੋ ਕਿ ਨਹੀਂ? ਯਾਦ ਹੈ ਕਿ ਨਹੀਂ? ਕਿੱਥੇ ਗੱਲ ਪਹੁੰਚੀ ਸੀ? ਯਾਦ ਹੈ ਕਿ ਰਮਜ਼ਾਨ ਦਾ ਮਹੀਨਾ, ਰੋਜ਼ੇ ਰੱਖੇ ਹੋਏ ਸੀ ਉਹਨਾਂ ਨੇ ਔਰ ਆਪਣੇ ਦਰਬਾਰ 'ਚ ਬੈਠੇ ਹੈ, ਔਰ ਉਹਨਾਂ ਦੇ ਦਰਬਾਰ ਦੇ ਲਾਗੇ ਸਾਰੇ ਤਰ੍ਹਾਂ ਦੇ ਪਰਿਵਾਰ ਰਹਿੰਦੇ ਸੀ, ਹਿੰਦੂ, ਮੁਸਲਮਾਨ, ਈਸਾਈ, ਯਾਨੀ ਸਾਰੇ ਹਰ ਤਰ੍ਹਾਂ ਦੇ ਰਹਿੰਦੇ ਸੀ। ਸਾਰੇ ਉਹਨਾਂ ਨਾਲ ਪ੍ਰੇਮ ਕਰਦੇ ਸੀ, ਕਿਉਂਕਿ ਜਿਹੜੇ ਫੱਕਰ ਫਕੀਰ ਹੁੰਦੇ ਐ, ਸੰਤ ਹੁੰਦੇ ਐ, ਗੁਰੂ ਰਹਿਬਰ ਹੁੰਦੇ ਐ, ਉਹਨਾਂ ਦਾ ਸੁਭਾਅ ਹੀ ਐਸਾ ਹੁੰਦਾ, ਸਭ ਨਾਲ ਹੀ ਪਿਆਰ ਕਰਦੇ ਐ। ਤਾਂ ਇੱਕ ਦਿਨ ਉਹ ਸਮਾਂ ਸੀ ਰਮਜ਼ਾਨ ਦਾ ਮਹੀਨਾ, ਖਵਾਜਾ ਸਾਹਿਬ ਨੇ ਰੋਜ਼ਾ ਰੱਖਿਆ ਹੋਇਆ ਸੀ, ਤਾਂ ਬਾਰਿਸ਼ ਪੈ ਰਹੀ ਸੀ। ਜਦੋਂ ਬਾਰਿਸ਼ ਪੈ ਰਹੀ ਸੀ ਤਾਂ ਨਜ਼ਦੀਕ ਹੀ ਇੱਕ ਔਰਤ ਮਾਈ ਬਿਰਧ ਰਹਿੰਦੀ ਸੀ, ਜਿਹਦਾ ਘਰ ਸੀ। ਹੁਣ ਜਦੋਂ ਬਾਰਿਸ਼ ਪੈਣ ਲੱਗੀ ਤਾਂ ਮਾਈ ਨੇ ਮਨ 'ਚ ਸੋਚਿਆ, ਬਰਸਾਤ ਹੋ ਰਹੀ ਹੈ, ਕਿਉਂ ਨਾ ਗਰਮ ਗਰਮ ਪਕੌੜੇ ਖਾਧੇ ਜਾਣ। ਕੀ ਖਾਧਾ ਜਾਵੇ? ਪਕੌੜੇ। ਜਿੱਦਾਂ ਹੁਣ ਤੁਸੀਂ ਖਾ ਕੇ ਹਟੇ ਆ। ਪਕੌੜੇ ਸੀਗੇ ਕਿ ਨਹੀਂ, ਕਿ ਉਦਾਂ ਹੀ ਕਹੀ ਜਾਂਦੇ ਅਸੀਂ? ਸੀਗੇ, ਫੇਰ ਠੀਕ ਹੈ। ਹਾਂ, ਪਕੌੜੇ ਖਾ ਕੇ ਹਟੇ ਤੁਸੀਂ, ਕਿਉਂਕਿ ਬਾਅਦ 'ਚ ਤੁਸੀਂ ਕਹੋ ਜੀ ਮਾਲਕੋ ਅਸੀਂ ਤਾਂ ਇਕੱਲੀ ਚਾਹ ਹੀ ਪੀਤੀ, ਪਕੌੜੇ ਤਾਂ ਸੀਗੇ ਹੀ ਨਹੀਂ। ਇਹ ਕਿਹਾ ਪੁੱਛ ਲਈਏ, ਕਨਫਰਮ ਕਰ ਲਈਏ। ਸੋ ਇੱਦਾਂ ਹੀ ਬਸ ਮਾਈ ਦੇ ਮਨ 'ਚ ਆਇਆ, ਬਰਸਾਤ ਪੈ ਰਹੀ ਹੈ, ਕਿਉਂਕਿ ਕਈਆਂ ਨੂੰ ਆਦਤ ਹੁੰਦੀ ਹੈ, ਲੈ ਮੀਂਹ ਪੈਣ ਲੱਗ ਪਿਆ, ਕਰ ਲਓ ਚਾਹ ਤਾਂ ਗਰਮ ਗਰਮ ਪਕੌੜੇ। ਸਮਝਦੇ ਹੋ? ਇੱਦਾਂ ਹੁੰਦੀ ਕਿ ਨਹੀਂ? ਫੇਰ ਠੀਕ ਹੈ। ਹੁਣ ਮਾਈ ਨੇ ਮਨ 'ਚ ਸੋਚਿਆ ਗਰਮ ਗਰਮ ਪਕੌੜੇ ਕੱਢਾਂ, ਤਾਂ ਮਾਈ ਨੇ ਉਸੇ ਵੇਲੇ ਬੇਸਣ ਘੋਲਿਆ, ਜੋ ਵੀ ਤਰੀਕਾ ਹੁੰਦਾ ਪਕੌੜੇ ਬਣਾਉਣ ਦਾ, ਪਕੌੜੇ ਬਣਾਏ, ਕੜਾਹੀ ਚੁੱਲ੍ਹੇ ਤੇ ਰੱਖੀ, ਗਰਮ ਗਰਮ ਪਕੌੜੇ ਕੱਢ ਕੇ ਜਦੋਂ ਥਾਲੀ 'ਚ ਪਾਏ ਤਾਂ ਖਾਣ ਲੱਗੀ। ਤਾਂ ਹਾਲੇ ਚੱਕਿਆ ਹੀ ਸੀ, ਮਨ ਦੇ ਵਿੱਚ ਕੀ ਆਇਆ ਕਿ ਅਗਰ ਖਵਾਜਾ ਸਾਹਿਬ ਮੇਰੇ ਪਕੌੜਿਆਂ ਨੂੰ ਭੋਗ ਲਾ ਦੇਣ ਤਾਂ ਮੈਨੂੰ ਬੜੀ ਖੁਸ਼ੀ ਹੋਏਗੀ। ਕਿਉਂਕਿ ਇਨਸਾਨ ਦੇ ਮਨ 'ਚ ਜਿਹਦਾ ਪਿਆਰ ਹੁੰਦਾ ਹੈ ਨਾ, ਬੰਦਾ ਕਹਿੰਦਾ ਕਾਸ਼ ਉਹਨੂੰ ਵੀ ਭੋਗ ਲਾ ਦਈਏ, ਆਪਣੇ ਪਿਆਰੇ ਨੂੰ ਵੀ ਖਿਲਾ ਦਈਏ। ਉਹ ਮਾਈ ਨੇ ਦੇਖਿਆ ਬਾਹਰ ਬਰਸਾਤ ਹੋ ਰਹੀ ਹੈ, ਪਰ ਹੁਣ ਮਨ ਦੇ ਵਿੱਚ ਆ ਗਿਆ ਕਿ ਨਾਲ ਹੀ ਤਾਂ ਹੈ ਦਰਬਾਰ, ਜਾ ਕੇ ਉਹਨਾਂ ਨੂੰ ਪਕੌੜੇ ਖਿਲਾ ਦਈਏ ਥੋੜ੍ਹੇ ਜਿਹੇ। ਹੁਣ ਕਹਿ ਕੇ ਮਾਈ ਨੇ ਉਹ ਪਕੌੜੇ ਥਾਲੀ 'ਚ ਪਾਏ ਔਰ ਉਹ ਥਾਲੀ ਤੇ ਕੱਪੜਾ ਦੇ ਕੇ ਨਾ ਲੈ ਕੇ ਤੁਰ ਪਈ। ਔਰ ਉਸ ਵੇਲੇ ਛਤਰੀਆਂ ਵਗੈਰਾ ਤਾਂ ਹੁੰਦੀਆਂ ਨਹੀਂ ਸੀ, ਇਸ ਲਈ ਮਾਈ ਬੜਾ ਅੱਗੇ ਨੂੰ ਝੁੱਕ ਕੇ ਐਦਾਂ ਥਾਲੀ ਨੂੰ ਲਾ ਕੇ ਆਪਣੇ ਸੀਨੇ ਨਾਲ ਅੱਗੇ ਨੂੰ ਝੁੱਕ ਕੇ ਤੁਰ ਰਹੀ ਹੈ ਤਾਂ ਕਿ ਬਰਸਾਤ ਨਾਲ ਪਕੌੜੇ ਖਰਾਬ ਨਾ ਹੋ ਜਾਣ। ਕਦੀ ਦੇਖਿਆ ਨਾ ਬੰਦਾ ਐ ਐ ਪਕੜ ਕੇ ਤੁਰਦਾ ਹੁੰਦਾ ਮੀਂਹ 'ਚ, ਕੋਈ ਚੀਜ਼ ਖਰਾਬ ਨਾ ਹੋ ਜਾਵੇ। ਹੁਣ ਇੱਦਾਂ ਚਲਦੀ ਚਲਦੀ ਮਾਈ ਜਦੋਂ ਪਹੁੰਚੀ ਤਾਂ ਖਵਾਜਾ ਸਾਹਿਬ ਆਪਣੀ ਦਰਬਾਰ 'ਚ ਕੁਟੀਆ 'ਚ ਬੈਠੇ ਹੋਏ ਸੀ ਔਰ ਆਪਣੇ ਸੇਵਕਾਂ ਨਾਲ ਗੱਲਬਾਤ ਕਰ ਰਹੇ ਸੀ ਕਿ ਦਰਵਾਜ਼ਾ ਖੁੱਲ੍ਹਾ ਸੀ, ਸਾਹਮਣੇ ਉਹ ਜੋ ਵੀ ਆਂਦਾ ਸੀ ਪਤਾ ਲੱਗ ਰਿਹਾ ਸੀ ਕਿ ਕੌਣ ਕੌਣ ਆ ਰਿਹਾ ਹੈ। ਤਾਂ ਦੇਖ ਲਿਆ ਸਾਹਮਣੇ ਉਹ ਮਾਈ ਆ ਰਹੀ, ਉਹ ਥਾਲੀ ਨੂੰ ਬਚਾਉਂਦੀ ਹੋਈ, ਇੱਦਾਂ ਉਹਨਾਂ ਚੁੰਨੀ ਦਾ ਪੱਲਾ ਜਿਹਾ ਉੱਪਰ ਲਿਆ, ਇਕੱਠੀ ਹੋ ਕੇ ਬਚਾਉਂਦੀ ਬਚਾਉਂਦੀ ਆ ਰਹੀ ਹੈ ਕਿ ਕਿਤੇ ਪਕੌੜੇ ਗਿੱਲੇ ਨਾ ਹੋ ਜਾਣ। ਖਵਾਜਾ ਸਾਹਿਬ ਨੇ ਆਂਦੀ ਨੂੰ ਦੇਖ ਲਿਆ ਕਿ ਇੰਨੀ ਬਰਸਾਤ ਵਿੱਚ ਇਹ ਬਿਰਧ ਮਾਈ ਕੁਛ ਲੈ ਕੇ ਆ ਰਹੀ ਹੈ ਸਾਡੇ ਵਾਸਤੇ। ਹੁਣ ਜਦੋਂ ਬਿਰਧ ਮਾਈ ਆਈ, ਆ ਕੇ ਨਮਸਕਾਰ ਕੀਤੀ, ਯਾਨੀ ਸਲਾਮ ਕੀਤੀ, ਮੱਥਾ ਟੇਕਿਆ, ਤਾਂ ਥਾਲੀ ਅੱਗੇ ਕਰਤੀ। ਕਹਿੰਦੀ, ਹਜ਼ੂਰ, ਘਰ ਬੈਠੀ ਨੇ ਪਕੌੜੇ ਕੱਢੇ ਸੀ ਆਪਣੇ ਵਾਸਤੇ, ਪਰ ਜਦੋਂ ਬਣਾਏ, ਖਾਣ ਲੱਗੀ, ਤਾਂ ਮਨ ਚ ਆਇਆ ਕਿ ਅਗਰ ਖਵਾਜਾ ਸਾਹਿਬ ਭੋਗ ਲਾ ਦੇਣ ਤਾਂ ਇਹ ਪ੍ਰਸ਼ਾਦ ਬਣ ਜਾਏਗਾ। ਕਿਉਂਕਿ ਫਕੀਰਾਂ, ਸੰਤਾਂ, ਗੁਰੂਆਂ, ਰਹਿਬਰਾਂ ਦੇ ਦਰ ਤੇ ਕੋਈ ਚੀਜ਼ ਲੈ ਜਾਈਏ ਨਾ, ਲੱਡੂ ਲੈ ਜਾਈਏ, ਬਰਫੀ ਲੈ ਜਾਈਏ, ਜਦੋਂ ਲੈ ਕੇ ਜਾਂਦੇ ਤਾਂ ਲੱਡੂ ਹੁੰਦਾ ਹੈ, ਬਰਫੀ ਹੁੰਦੀ ਹੈ, ਪਰ ਜਦੋਂ ਸੰਤਾਂ ਦੇ ਹੱਥ ਲੱਗ ਜਾਂਦੇ ਫਿਰ ਉਹ ਬਣ ਜਾਂਦਾ ਹੈ। ਫਿਰ ਆਪਾਂ ਇਹ ਥੋੜੀ ਕਹਿੰਦੇ ਘਰ ਆ ਕੇ ਲੱਡੂ ਖਾ ਲੈ। ਸੱਚ ਦੱਸਿਓ, ਇਦਾਂ ਹੁੰਦੀ ਹੈ? ਚਾਹੇ ਉਹ ਜਿਹੜੀ ਵੀ ਚੀਜ਼ ਦੇ ਦੇਣ ਨਾ, ਕੋਈ ਫਰੂਟ, ਚਾਹੇ ਕੋਈ ਮਠਿਆਈ, ਤਾਂ ਬੰਦਾ ਕਹਿੰਦਾ ਲੋ ਪ੍ਰਸ਼ਾਦ ਹੈ, ਮਾਲਕਾਂ ਦਾ ਪ੍ਰਸ਼ਾਦ ਹੈ ਜਾਂ ਗੁਰੂ ਘਰ ਦਾ ਪ੍ਰਸ਼ਾਦ ਹੈ, ਲੈ ਲਓ, ਇਹ ਪ੍ਰਸ਼ਾਦ ਹੈ। ਫਿਰ ਆਪਾਂ ਮਖਾਣੇ ਨਹੀਂ ਕਹਿੰਦੇ ਜਾਂ ਫੁੱਲੀਆਂ ਪਤਾਸੇ ਨਹੀਂ ਕਹਿੰਦੇ, ਫਿਰ ਅਸੀਂ ਕਹਿੰਦੇ ਹਾਂ ਪ੍ਰਸ਼ਾਦ। ਜਰਾ ਹੁਣ ਸਮਝਣਾ, ਤਾਂ ਹੀ ਤਾਂ ਹਮੇਸ਼ਾ ਕਿਹਾ ਜਾਂਦਾ, ਜਦੋਂ ਆਪਾਂ ਕਿਤੇ ਵਿਆਹ ਸ਼ਾਦੀ ਜਾਈਏ ਨਾ, ਉਹ ਸੂਜੀ ਦਾ ਹਲਵਾ ਕਿੱਥੇ ਹੈ, ਸੂਜੀ ਦਾ ਹਲਵਾ ਕਿਹੜੇ ਸਟਾਲ ਤੇ ਲੱਗਾ ਹੈ, ਉਹਨੂੰ ਹਲਵਾ ਕਹਿੰਦੇ ਆ। ਪਰ ਜਦੋਂ ਉਹੀ ਚੀਜ਼ ਗੁਰੂ ਘਰ 'ਚ ਬਣਦੀ, ਅਸੀਂ ਉਹਨੂੰ ਕਹਿੰਦੇ ਆ ਪ੍ਰਸ਼ਾਦ ਕਿੱਥੇ ਹੈ। ਕਿਉਂਕਿ ਗੁਰੂ ਦੇ ਚਰਨਾਂ 'ਚ ਜਦੋਂ ਅਰਦਾਸ ਹੋ ਜਾਂਦੀ ਹੈ, ਬੇਨਤੀ ਹੋ ਜਾਂਦੀ ਹੈ, ਨਜ਼ਰ ਪੈ ਜਾਂਦੀ ਹੈ, ਤਾਂ ਫਿਰ ਉਹ ਬਣ ਜਾਂਦਾ ਹੈ ਪ੍ਰਸ਼ਾਦ। ਹੁਣ ਇਹ ਸੋਚ ਲਓ, ਜਿਹਨੂੰ ਸਤਿਗੁਰੂ ਹੱਥ ਲਾ ਦੇਵੇ ਪ੍ਰਸ਼ਾਦ ਬਣ ਜਾਂਦਾ, ਉਹਦੀ ਕੀਮਤ ਪੈ ਜਾਂਦੀ ਹੈ ਫਿਰ। ਸਮਝਦੇ ਹੋ ਕਿ ਨਹੀਂ? ਇਸ ਲਈ ਸਮਝਣਾ ਇਸ ਚੀਜ਼ ਨੂੰ। ਸੋ ਮਾਈ ਨੇ ਜਦੋਂ ਰੱਖੇ ਪਕੌੜੇ ਕਿ ਹਜ਼ੂਰ ਸੋਚਿਆ ਅਗਰ ਹਜ਼ੂਰ ਭੋਗ ਲਾ ਦੇਣਗੇ ਪ੍ਰਸ਼ਾਦ ਬਣ ਜਾਏਗਾ। ਤਾਂ ਹੁਣ ਹਜ਼ੂਰ ਦੇ ਸੇਵਕਾਂ ਨੂੰ ਪਤਾ ਸੀ ਰੋਜ਼ਾ ਰੱਖਿਆ, ਅਸੀਂ ਵੀ ਤਾਂ ਹਜ਼ੂਰ ਨੇ ਵੀ, ਯਾਨੀ ਖਵਾਜਾ ਸਾਹਿਬ ਨੇ ਵੀ ਰੋਜ਼ਾ ਰੱਖਿਆ, ਅਸੀਂ ਵੀ ਰੋਜ਼ਾ ਰੱਖਿਆ ਹੈ। ਤਾਂ ਹੁਣ ਇਸ ਤੋਂ ਪਹਿਲਾਂ ਕਿ ਉਹਨਾਂ ਸੇਵਕਾਂ ਦੀ ਕੋਈ ਸਮਝ ਜਾਂਦੀ, ਖਵਾਜਾ ਸਾਹਿਬ ਨੇ ਹੱਸ ਕੇ ਕਿਹਾ, ਅੱਛਾ ਗਰਮ ਗਰਮ ਪਕੌੜੇ ਮਾਈ ਸਾਡੇ ਵਾਸਤੇ ਲੈ ਕੇ ਆਈ ਹੈ, ਇਸ ਬਰਸਾਤ ਵਿੱਚ ਭਿੱਜਦੀ ਹੋਈ, ਬੜੀ ਖੁਸ਼ੀ ਦੀ ਗੱਲ ਹੈ, ਸਾਡਾ ਵੀ ਦਿਲ ਕਰ ਰਿਹਾ ਸੀ ਪਕੌੜੇ ਖਾਈਏ। ਹੁਣ ਦੇਖੋ ਕਿੰਨੀ ਖੁਸ਼ੀ ਹੁੰਦੀ ਹੈ, ਮਾਈ ਦਾ ਦਿਲ ਖਿਲ ਗਿਆ, ਅੱਛਾ ਖਵਾਜਾ ਸਾਹਿਬ ਦਾ ਦਿਲ ਵੀ ਕਰ ਰਿਹਾ ਸੀ ਪਕੌੜੇ ਖਾਣ ਨੂੰ, ਤਾਂ ਮੈਂ ਉਹ ਲੈ ਕੇ ਆ ਗਈ, ਇਹਦਾ ਮਤਲਬ ਜੋ ਉਹਨਾਂ ਦਾ ਦਿਲ ਸੀ ਉਹ ਮੈਂ ਲੈ ਕੇ ਆਈ। ਕਿੰਨੀ ਖੁਸ਼ੀ ਹੁੰਦੀ ਬੰਦੇ ਨੂੰ। ਹੁਣ ਤੁਸੀਂ ਸੋਚੋ ਜ਼ਰਾ, ਤੁਸੀਂ ਕੋਈ ਚੀਜ਼ ਲੈ ਕੇ ਆਓ ਤਾਂ ਅੱਗੇ ਤੁਹਾਡਾ ਪਿਆਰਾ ਕਹੇ, ਉਹ ਲੈ ਮੈਂ ਤਾਂ ਇਹਦੇ ਬਾਰੇ ਹੀ ਸੋਚਦਾ ਸੀ, ਤੂੰ ਲਿਆਇਆ, ਤਾਂ ਬੰਦੇ ਦੀ ਖੁਸ਼ੀ ਕਈ ਗੁਣਾ ਵੱਧ ਜਾਂਦੀ ਹੈ ਕਿ ਲੈ ਮੈਂ ਆਪਣੇ ਪਿਆਰੇ ਵਾਸਤੇ ਕੁਝ ਲੈ ਕੇ ਗਿਆ ਸੀ, ਹੈਂ ਉਹ ਲੈ ਕੇ ਗਿਆ ਜੋ ਉਹ ਚਾਹੁੰਦਾ ਸੀ। ਖਵਾਜਾ ਸਾਹਿਬ ਨੇ ਉਸ, ਹਾਲਾਂਕਿ ਰੋਜ਼ਾ ਰੱਖਿਆ ਹੈ, ਪਤਾ ਰੋਜ਼ੇ 'ਚ ਕੋਈ ਖਾਇਆ ਨਹੀਂ ਜਾਂਦਾ, ਪਰ ਫਿਰ ਵੀ ਉਹਨਾਂ ਕੀ ਕਿਹਾ, ਮਾਈ ਅਸੀਂ ਵੀ ਇਹੀ ਸੋਚ ਰਹੇ ਸੀ ਬਰਸਾਤ ਪੈ ਰਹੀ ਹੈ, ਕਿਤੇ ਗਰਮ ਗਰਮ ਪਕੌੜੇ ਖਾਣ ਨੂੰ ਮਿਲ ਜਾਣ, ਹੈਂ ਇਹੀ ਸੋਚ ਰਹੇ ਸੀ। ਉਹ ਸੇਵਕ ਵੀ ਹੈਰਾਨ ਹੋਏ ਕਿ ਖਵਾਜਾ ਸਾਹਿਬ ਤਾਂ ਐਸੇ ਹੈ ਜਿਹੜੇ 4-4 ਦਿਨ 5-5 ਦਿਨ ਬਿਨਾਂ ਖਾਧੇ ਲੰਘਾ ਦਿੰਦੇ ਹੈ, ਤਾਂ ਇਹਨਾਂ ਦੇ ਮਨ 'ਚ ਪਕੌੜੇ ਖਾਣ ਦੀ ਇੱਛਾ ਪੈਦਾ ਹੋਈ। ਜ਼ਰਾ ਸਮਝਣਾ, ਪਰ ਇਹ ਪਿਆਰ ਸੀ ਉਸ ਮਾਈ ਦਾ, ਕਿਉਂਕਿ ਮਾਈ ਦਾ ਦਿਲ ਖੁਸ਼ ਕਰਨਾ ਸੀ, ਮਾਈ ਨੂੰ ਖੁਸ਼ੀਆਂ ਦੇਣੀਆਂ ਸੀ। ਤਾਂ ਖਵਾਜਾ ਸਾਹਿਬ ਨੇ ਅੱਗੇ ਹੋ ਕੇ ਇੱਕ ਪਕੌੜਾ ਚੱਕਿਆ ਔਰ ਖਾ ਲਿਆ। ਸੇਵਕ ਹੈਰਾਨ ਹੋਏ, ਉਹ ਕਹਿੰਦੇ ਖਵਾਜਾ ਸਾਹਿਬ ਨੇ ਰੋਜ਼ਾ ਤੋੜ ਦਿੱਤਾ, ਸ਼ਾਇਦ ਇਹਨਾਂ ਨੂੰ ਭੁੱਲ ਗਿਆ ਕਿ ਅਸੀਂ ਰੋਜ਼ਾ ਰੱਖਿਆ ਹੋਇਆ ਹੈ।
ਕਿਉਂਕਿ ਕਿਹਾ ਜਾਂਦਾ ਜੇ ਭੁੱਲ ਭੁਲੇਖੇ ਰੋਜ਼ੇਦਾਰ ਕੁਝ ਖਾ ਲਾਵੇ ਤਾਂ ਮਾਫੀ ਮੰਗੇ, ਤੋਬਾ ਕਰੇ ਤਾਂ ਉਹਦਾ ਗੁਨਾਹ ਬਖਸ਼ਿਆ ਜਾਂਦਾ ਹੈ। ਸ਼ਾਇਦ ਖਵਾਜਾ ਸਾਹਿਬ ਨੇ ਗਲਤੀ ਨਾਲ ਭੁੱਲ ਗਏ, ਭੁਲੇਖਾ ਪੈ ਗਿਆ ਇਹਨਾਂ ਨੂੰ, ਤਾਂ ਇਹ ਗਲਤੀ ਨਾਲ ਇਹਨਾਂ ਨੇ ਪਕੌੜਾ ਖਾ ਲਿਆ। ਹੁਣ ਦੂਜਾ ਪਕੌੜਾ ਚੱਕਣ ਲੱਗੇ ਜਦੋਂ ਖਵਾਜਾ ਸਾਹਿਬ, ਤਾਂ ਸੇਵਕ ਨੇ ਹੱਥ ਜੋੜੇ, ਕਹਿੰਦਾ, ਹਜ਼ੂਰ, ਸ਼ਾਇਦ ਤੁਸੀਂ ਭੁੱਲ ਗਏ ਹੋ, ਮੈਂ ਤੁਹਾਨੂੰ ਯਾਦ ਦਿਲਾਣਾ ਚਾਹੁੰਦਾ, ਤੁਹਾਡਾ ਰੋਜ਼ਾ ਹੈ। ਪਹਿਲਾਂ ਸ਼ਾਇਦ ਗਲਤੀ ਨਾਲ ਹੋ ਗਿਆ, ਪਰ ਹੁਣ ਦੂਜਾ ਪਕੌੜਾ ਖਾਣ ਲੱਗੇ ਹੋ, ਯਾਦ ਦਿਲਾ ਦੇ ਮੈਂ, ਹਜ਼ੂਰ, ਤੁਹਾਡਾ ਰੋਜ਼ਾ ਹੈ। ਤਾਂ ਖਵਾਜਾ ਸਾਹਿਬ ਨੇ ਹੱਸ ਕੇ ਦੇਖਿਆ, ਕਹਿੰਦੇ, ਤੈਨੂੰ ਕੀ ਲੱਗਦਾ ਹੈ, ਅਸੀਂ ਭੁੱਲ ਗਏ ਸੀ ਰੋਜ਼ਾ ਹੈ? ਸਾਨੂੰ ਹੀ ਪਤਾ ਸਾਡਾ ਰੋਜ਼ਾ ਹੈ। ਕਹਿੰਦਾ, ਹਜ਼ੂਰ, ਜੇ ਪਤਾ ਹੈ ਰੋਜ਼ਾ, ਫਿਰ ਤੁਸੀਂ ਪਕੌੜਾ ਕਿਉਂ ਖਾ ਰਹੇ ਹੋ? ਫਿਰ ਤੁਸੀਂ ਪਕੌੜੇ ਕਿਉਂ ਖਾ ਰਹੇ ਹੋ? ਕਿਉਂਕਿ ਰੋਜ਼ੇਦਾਰ ਤਾਂ ਕੁਝ ਖਾਵੇ ਹਰਾਮ ਹੁੰਦਾ ਹੈ, ਰੋਜ਼ਾ ਤੋੜਨਾ ਹਰਾਮ ਹੈ, ਫਿਰ ਤੁਸੀਂ ਕਿਉਂ ਖਾ ਰਹੇ ਹੋ? ਤਾਂ ਉਸ ਲਈ ਖਵਾਜਾ ਸਾਹਿਬ ਨੇ ਕਿਹਾ, ਦੋ ਚੀਜ਼ਾਂ ਸੀ ਮੇਰੇ ਸਾਹਮਣੇ, ਜਾਂ ਤਾਂ ਮੈਂ ਰੋਜ਼ਾ ਤੋੜਾਂ ਜਾਂ ਇਹ ਮਾਈ ਦਾ ਦਿਲ ਤੋੜਾਂ। ਇਹ ਮਾਈ ਦਾ ਦਿਲ ਤੋੜਨਾ ਮੈਨੂੰ ਮਨਜ਼ੂਰ ਨਹੀਂ ਹੈ, ਕਿਉਂਕਿ ਕਿੰਨੇ ਪਿਆਰ ਨਾਲ ਇਹ ਬਣਾ ਕੇ ਲਿਆਈ ਹੈ, ਇਹਦਾ ਪ੍ਰੇਮ ਕਿੰਨਾ ਹੈ, ਇਹਦੀ ਸ਼ਰਧਾ ਕਿੰਨੀ ਹੈ, ਕਿੱਦਾਂ ਬਰਸਾਤ ਵਿੱਚ ਭਿੱਜਦੀ ਹੋਈ ਲੈ ਕੇ ਆਈ ਹੈ। ਉਹ ਰੋਜ਼ਾ ਟੁੱਟ ਗਿਆ, ਉਹ ਮਾਫੀ ਮੰਗ ਕੇ ਕੱਲ੍ਹ ਨੂੰ ਪੂਰਾ ਕਰ ਲਵਾਂਗੇ। ਪਰ ਜੇ ਮਾਈ ਦਾ ਦਿਲ ਟੁੱਟ ਜਾਂਦਾ ਤਾਂ ਇਹ ਦਿਲ ਟੁੱਟਿਆ ਪੂਰਾ ਕਿੱਦਾਂ ਕਰਨਾ ਸੀ? ਕਿਉਂਕਿ ਜਿਹੜੇ ਇੱਕ ਵਾਰ ਦਿਲ ਟੁੱਟ ਜਾਵੇ ਨਾ, ਮੁੜ ਕੇ ਜੁੜਦਾ ਨਹੀਂ ਹੈ। ਸਮਝਦੇ ਹੋ ਕਿ ਨਹੀਂ? ਇਸ ਲਈ ਤੁਸੀਂ ਵੀ ਇਹ ਸੋਚਣਾ ਹੈ ਕਿ ਅਸੀਂ ਦਿਲ ਟੁੱਟਣ ਤੋਂ ਬਚਾਣੇ ਹੈ। ਸਮਝਦੇ ਹੋ ਕਿ ਨਹੀਂ? ਅੱਜ ਇਨਸਾਨ ਇਦਾਂ ਦੇ ਬੋਲ ਬੋਲਦਾ ਹੈ ਪੱਥਰ ਵਰਗੇ, ਇਦਾਂ ਦੀਆਂ ਗੱਲਾਂ ਕਰਦਾ ਹੈ ਪੱਥਰ ਵਰਗੀਆਂ ਕਿ ਮਾਰ ਮਾਰ ਕੇ ਦੂਜੇ ਦਾ ਦਿਲ ਹੀ ਚਕਨਾਚੂਰ ਕਰ ਦਿੰਦਾ। ਹੋ ਜਾਂਦਾ ਕਿ ਨਹੀਂ? ਜਵਾਬ ਦਿਓ ਸਾਨੂੰ। ਤੁਹਾਡੀ ਇਹ ਜ਼ੁਬਾਨ, ਤੁਹਾਡੇ ਬੋਲ, ਜਰਾ ਹੁਣ ਗੌਰ ਕਰਨਾ ਕਿਹੜਾ ਕਿਹੜਾ ਕੰਮ ਕਰ ਸਕਦੇ ਆ। ਤੁਹਾਡੇ ਬੋਲ ਤੀਰ ਤਲਵਾਰ ਦਾ ਕੰਮ ਵੀ ਕਰ ਸਕਦੇ ਐ, ਤੁਹਾਡੇ ਬੋਲ ਮੱਲਮ ਪੱਟੀ ਦਾ ਕੰਮ ਵੀ ਕਰ ਸਕਦੇ ਐ, ਤੁਹਾਡੇ ਬੋਲ ਪੱਥਰ ਦਾ ਕੰਮ ਵੀ ਕਰ ਸਕਦੇ ਐ, ਤੁਹਾਡੇ ਬੋਲ ਫੁੱਲਾਂ ਦਾ ਕੰਮ ਵੀ ਕਰ ਸਕਦੇ ਐ। ਕਰ ਸਕਦੇ ਜਾਂ ਨਹੀਂ? ਤੀਰ ਤਲਵਾਰ ਦਾ ਕੰਮ ਕਿੱਦਾਂ ਕਰਦੇ ਐ? ਕਿ ਕਿਸੇ ਨੂੰ ਬੁਰੇ ਬੋਲ ਬੋਲੋ, ਇਦਾਂ ਦਾ ਉਹਦੇ ਦਿਲ ਤੇ ਜ਼ਖਮ ਲੱਗਦਾ, ਸਾਰੀ ਜ਼ਿੰਦਗੀ ਨਹੀਂ ਭਰਦਾ। ਤਾਂ ਜਦੋਂ ਗਾਲੀ ਗਲੋਚ ਕਰਦੇ ਆ, ਦੂਜੇ ਨਾਲ ਬੁਰਾ ਬੋਲਦੇ ਆ, ਬਦਸਲੂਕੀ ਕਰਦੇ ਆ, ਤਾਂ ਉਹ ਤੀਰ ਤਲਵਾਰ ਵਾਲੇ ਵਚਨ ਹੈ ਜੋ ਸਾਡੇ ਸਰੀਰ ਨੂੰ ਚੀਰ ਕੇ ਰੱਖ ਦਿੰਦੇ ਆ। ਜਰਾ ਗੌਰ ਕਰਨਾ, ਜਦੋਂ ਕੋਈ ਮਾੜਾ ਬੋਲ ਬੋਲਦੇ ਆ ਜੋ ਦਿਲਾਂ ਨੂੰ ਤੋੜ ਕੇ ਰੱਖ ਦੇਵੇ, ਉਹਦੇ ਲਈ ਪੱਥਰ, ਤਾਂ ਜਦੋਂ ਕੋਈ ਪਿਆਰਾ ਬੋਲ ਬੋਲਦੇ ਆ ਜੋ ਦੂਜਿਆਂ ਨੂੰ ਖੁਸ਼ੀ ਦੇ ਦੇਵੇ, ਉਸ ਲਈ ਉਹ ਫੁੱਲ ਹੈ, ਕਿਉਂਕਿ ਫੁੱਲ ਮਹਿਕ ਦਿੰਦੇ ਆ, ਖੁਸ਼ੀ ਦਿੰਦੇ ਆ। ਇਹ ਤੁਹਾਡੇ ਹੱਥ ਹੈ, ਤੁਸੀਂ ਆਪਣੇ ਬੋਲਾਂ ਨੂੰ ਮੱਲਮ ਪੱਟੀ ਬਣਾਉਣਾ ਹੈ, ਪੱਥਰ ਬਣਾਉਣਾ ਹੈ, ਤੀਰ ਤਲਵਾਰ ਬਣਾਉਣਾ ਹੈ, ਫੁੱਲ ਬਣਾਉਣਾ ਹੈ। ਇਹ ਤੁਹਾਡੇ ਹੱਥ 'ਚ ਹੈ। ਕਿਉਂਕਿ ਇਹ ਗੱਲ ਹਮੇਸ਼ਾ ਯਾਦ ਰੱਖੋ, ਜਿੱਦਾਂ ਦੱਸਿਆ ਕਿ ਫਕੀਰ, ਗੁਰੂ, ਰਹਿਬਰ ਹਮੇਸ਼ਾ ਦਿਲਾਂ ਨੂੰ ਟੁੱਟਣ ਤੋਂ ਬਚਾਉਂਦੇ ਆ। ਪਤਾ ਕਿਉਂ ਬਚਾਉਂਦੇ ਆ ਦਿਲਾਂ ਨੂੰ ਟੁੱਟਣ ਤੋਂ? ਦੱਸ ਦਈਏ ਹੁਣੇ ਵੀ ਰਾਜ, ਜ਼ਰਾ ਹੁਣ ਗੌਰ ਕਰਨਾ। ਦਿਲਾਂ ਨੂੰ ਟੁੱਟਣ ਤੋਂ ਕਿਉਂ ਬਚਾਉਂਦੇ ਆ ਸੰਤ, ਗੁਰੂ, ਰਹਿਬਰ, ਫਕੀਰ? ਕਿਉਂਕਿ ਉਹ ਮੰਨਦੇ ਐ ਕਿ ਜਿਹੜਾ ਇਨਸਾਨ ਦਾ ਦਿਲ ਹੈ, ਇਹ ਰੱਬ ਦਾ ਕੀ ਹੈ? ਘਰ ਹੈ। ਮੰਨਦੇ ਆ ਕਿ ਨਹੀਂ? ਕਿਹਾ ਗਿਆ ਨਾ, ਮੰਦਰ ਢਾਹ ਦੇ, ਮਸਜਿਦ ਢਾਹ ਦੇ, ਢਾਹ ਦੇ ਜੋ ਕੁਝ ਢਹਿੰਦਾ, ਪਰ ਬੰਦੇ ਦਾ ਦਿਲ ਨਾ ਢਾਵੀਂ, ਦਿਲ ਵਿੱਚ ਮੌਲਾ ਰਹਿੰਦਾ।